ਸੋ ਮੈਂ ਕੱਲਾ ਵੀ ਭਾਈ ਜਿਹੜਾ ਤੁਹਾਡਾ ਆਪਦਾ ਇੱਥੋਂ ਦਾ ਰਹਿਣ ਵਾਲਾ, ਤੇ ਬਰਨਾਲੇ ਜਾ ਕੇ ਮੇਰੀ ਤਾਂ ਜਦੋਂ ਮਰਜ਼ੀ ਬਾਂਹ ਫੜ ਲਿਓ, ਤੁਹਾਡੀਆਂ 100 ਰਿਸ਼ਤੇਦਾਰੀਆਂ ਸਕੀਰੀਆਂ ਹੋਣਗੀਆਂ। ਬੁਢਲਾਡਾ ਤਾਂ ਐ ਨਹੀਂ ਪਤਾ ਵੀ ਕਿੰਨੇ ਕਿਲੋਮੀਟਰ ਕਿੰਨੇ ਆ, ਬੱਸ ਕਿੱਥੋਂ ਫੜਨੀ ਹੈ, ਰਾਹ ਕਿਹੜਾ ਜਾਂਦਾ। ਸੋ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਸੱਚ ਦਾ ਸਾਥ ਦਿਓਗੇ, ਆਪਦੇ ਮੁੰਡੇ ਦਾ ਸਾਥ ਦਿਓਗੇ। ਤੇ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਮੈਂ ਇਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਦੇ ਨਾਲ ਨਿਭਾਊਂਗਾ, ਕਿਉਂਕਿ ਮੈਨੂੰ ਪਤਾ ਵੀ ਮੈਂ ਅੱਜ ਵੀ ਇੱਥੇ ਆ 1 ਜੂਨ ਨੂੰ ਤੇ ਉਦੋਂ ਬਾਅਦ ਵੀ ਇੱਥੇ ਰਹਿਣਾ। ਇਹ ਤਾਂ ਸਾਰੇ 1 ਜੂਨ ਤੱਕ ਆਏ ਆ, 4 ਜੂਨ ਨੂੰ ਇਹਨਾਂ ਚੋਂ ਬਹੁਤਿਆਂ ਨੇ ਰਿਜ਼ਲਟ ਦੇਖਣ ਵੀ ਨਹੀਂ ਆਉਣਾ। ਹੁਣ ਜਿੰਨਾ ਮਰਜ਼ੀ ਇੱਥੇ ਗੇੜੇ ਮਾਰੀ ਜਾਣ, ਕਿਉਂਕਿ ਜਿਹਦਾ ਘਰ ਨਹੀਂ ਬਾਰ ਨਹੀਂ ਇੱਥੇ ਕਿਉਂ ਆਊਗਾ? ਚਲੋ ਘਰ ਹੋਵੇ ਵੀ, ਕਰੈਕਟਰ ਵੀ ਬੰਦੇ ਦਾ ਕੋਈ ਚੀਜ਼ ਹੁੰਦੀ ਹੈ। ਅੱਜ ਕਿੱਥੇ, ਕੱਲ੍ਹ ਕਿੱਥੇ। ਉਹ ਬਠਿੰਡੇ ਇਲੈਕਸ਼ਨ ਲੜ ਲਈ ਜਾ ਕੇ, ਉਦੋਂ 38,000 ਵੋਟ ਪਈ। ਐਤਕੀ ਹੁਣ ਇੰਟਰਵਿਊ 'ਚ ਕਹਿੰਦੇ ਖਹਿਰਾ ਸਾਹਿਬ ਮੇਰੀ ਕਹਿੰਦੇ ਬਠਿੰਡਾ ਇਲੈਕਸ਼ਨ ਲੜਨਾ ਗਲਤੀ ਸੀ। ਮੈਂ ਤੁਸੀਂ 4 ਜੂਨ ਨੂੰ ਇਹ ਵੀ ਕਹੋਗੇ ਵੀ ਮੇਰੀ ਸੰਗਰੂਰ ਇਲੈਕਸ਼ਨ ਲੜਨਾ ਵੀ ਗਲਤੀ ਸੀ। ਹੋਣਾ ਇਹ ਉਹ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇੱਥੋਂ ਵਾਲੇ ਕਾਂਗਰਸੀਆਂ ਨਾਲ ਤੁਰ ਪੈਣਗੇ? ਤੁਰਨਗੇ ਕਿਉਂ ਅਗਲੇ? ਕਿਉਂਕਿ ਤੁਸੀਂ ਦੇਖਿਆ ਹੋਣਾ ਉਹ ਖਹਿਰਾ ਸਾਹਿਬ ਜਿੱਥੇ ਜਾਂਦੇ ਆ, ਨਾਲ ਇੱਥੋਂ ਵਾਲੇ ਆਪਣੇ ਜਿਹੜੇ ਕਾਂਗਰਸੀ ਲੀਡਰ ਆ ਸੰਗਰੂਰ ਵਾਲੇ, ਉਹ ਖੜੇ ਹੁੰਦੇ ਆ ਸੱਜੇ ਖੱਬੇ, ਵਿੱਚ ਮੰਤਰੀ, ਸਾਬਕਾ ਮੁੱਖ ਮੰਤਰੀ, ਵਿੱਚ ਐਮਐਲਏ, ਉਹਨਾਂ ਦੇ ਵਿਚਾਲੇ ਖੜ ਕੇ ਖਹਿਰਾ ਸਾਹਿਬ ਮੈਨੂੰ ਲੱਗਦਾ 10 ਵਾਰੀ ਕਹਿੰਦੇ ਆ, ਮੈਂ ਪਾਰਟੀ ਹਾਈ ਕਮਾਂਡ ਤੋਂ ਟਿਕਟ ਨਹੀਂ ਮੰਗੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਚੰਗਾ ਹੈਗਾ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ, ਤੇ ਉਹ ਨਾਲ ਖੜੇ ਹੁੰਦੇ ਆ। ਮਤਲਬ ਕਿ ਨਾਲ ਖੜ ਕੇ ਕਹੀ ਜਾਂਦੇ ਵੀ ਮੇਰੇ ਨਾਲ ਚੰਗੇ ਹੈ ਨਹੀਂ, ਹੈਂ, ਉਹ ਕਿਉਂ ਵੋਟਾਂ ਪਾਉਣਗੇ? ਚਲੋ ਨਾਲ ਤੁਰ ਵੀ ਪੈਣ, ਪਰ ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ, ਕੋਈ ਕਿਸੇ ਨੂੰ ਜੇਬ 'ਚ ਨਹੀਂ ਚੱਕੀ ਫਿਰਦਾ। ਤੇ ਲੋਕ ਬੜੇ ਸਿਆਣੇ ਆ ਤੇ ਸੱਚ ਦਾ, ਇਮਾਨਦਾਰੀ ਦਾ, ਜਿਹੜਾ ਸੂਬੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ, ਉਸ ਮੁੱਖ ਮੰਤਰੀ ਦਾ, ਉਸ ਸਰਕਾਰ ਦਾ, ਉਸ ਪਾਰਟੀ ਦਾ ਸਾਥ ਦੇਣਗੇ। ਤੇ ਬਾਕੀ ਮੈਂ ਨਿੱਜੀ ਤੌਰ ਤੇ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੱਥੇ ਮੇਰੀ ਜ਼ਿੰਮੇਵਾਰੀ ਲਾਓਗੇ, ਮੈਂ ਇਮਾਨਦਾਰੀ ਨਾਲ ਨਿਭਾਊਂਗਾ। ਮੈਂ ਪਹਿਲਾਂ 7 ਸਾਲ ਤੋਂ ਐਮਐਲਏ ਹਾਂ, ਮੇਰੇ ਹਲਕੇ ਤੋਂ ਪਤਾ ਕਰ ਲਿਓ, ਹੋਰ ਕਿਸੇ ਚੀਜ਼ ਦੀ ਨਾਰਾਜ਼ਗੀ ਮੇਰੇ ਨਾਲ ਹੋ ਸਕਦੀ ਹੈ। ਮੈਂ ਬਰਨਾਲੇ ਤੋਂ ਹਰ ਸਟੇਜ ਤੋਂ ਲੋਕਾਂ ਨਾਲ ਵਾਅਦਾ ਕੀਤਾ, ਪਰ ਜ਼ਿੰਦਗੀ 'ਚ ਇਸ ਚੀਜ਼ ਦਾ ਉਲਾਂਭਾ ਨਹੀਂ ਆਊਗਾ ਮੀਤ ਤੋਂ ਵੀ ਮੀਤ ਕਦੇ ਨਵੇਂ ਪੈਸੇ ਦੀ ਬੇਈਮਾਨੀ ਕਰ ਗਿਆ। ਤੇ ਤੁਹਾਡੇ ਨਾਲ ਵੀ ਮੈਂ ਵਾਅਦਾ ਕਰਦਾ।